ਆਪਣਾ ਕਿਹੜਾ ਏਰੀਆ ਭਾਜੀ ਉੱਥੋਂ ਪੰਜਾਬ ਤੋਂ?
ਹੈਗਾ ਜੀ ਮਾਲਪੁਰ।
ਮਾਲਪੁਰ ਤੋਂ ਆ?
ਚੰਦੇਲੀ ਪਿੰਡ।
ਚੰਦੇਲੀ ਤੋਂ, ਠੀਕ ਆ ਭਾਈ।
ਸਤਿ ਸ੍ਰੀ ਅਕਾਲ ਜੀ, ਕਿਆ ਓਰਾ, ਗੁੱਡ ਮਾਰਨਿੰਗ। ਅੱਜ ਅਸੀਂ ਚੱਲੇ ਹਾਂ ਜੀ ਹੰਟਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਆਪਾਂ ਇੱਕ ਵਾਰ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ ਸੋ ਆਪ ਜੀ ਨੂੰ ਦਿਖਾਵਾਂਗੇ ਅੱਜ ਹੰਟਲੀ। ਹੰਟਲੀ ਹੈਗਾ, ਆਪਾਂ ਆਕਲੈਂਡ ਤੋਂ ਜ਼ਿਆਦਾ ਹੈਮਿਲਟਨ ਨੂੰ ਜਾਂਦੇ ਹਾਂ, ਜਿੱਥੇ ਸਭ ਤੋਂ ਪਹਿਲਾਂ ਗੁਰੂ ਘਰ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਬਣਿਆ ਸੀਗਾ, ਉਸ ਤੋਂ ਪਹਿਲਾਂ ਇੱਕ ਕਸਬਾ ਆਉਂਦਾ ਹੈ ਜਿਸ ਦਾ ਨਾਮ ਹੰਟਲੀ ਆ। ਤੇ ਉਹ ਜਿਹੜਾ ਕਸਬੇ ਦਾ ਨਾਮ ਆ, ਉਹ ਇੱਕ ਪੋਸਟਮੈਨ, ਜਿਹੜਾ ਇੱਕ ਡਾਕੀਆ ਸੀਗਾ, ਉਹਦੇ ਨਾਂ ਤੇ ਉਹ ਮਸ਼ਹੂਰ ਆ ਉਹ ਵਾਲਾ ਟਾਊਨ। ਤੇ ਉੱਥੇ ਜਾ ਕੇ ਤੁਹਾਨੂੰ ਅੱਜ ਟਾਊਨ ਦੀ ਆਪਾਂ ਘੁਮਾਉਂਦੇ ਆ। ਉੱਥੇ ਟਾਊਨ ਦੇ ਵਿੱਚ ਮੇਨ ਸੀਗਾ ਸਾਡਾ ਉੱਥੇ ਥੋੜ੍ਹਾ ਜਿਹਾ ਬਾਈ ਸੀਗਾ, ਉਹਨੂੰ ਮਿਲਣ ਜਾਣਾ ਸੀਗਾ ਤੇ ਨਾਲ ਦੇ ਨਾਲ ਤੁਹਾਨੂੰ ਵੀ ਆਪਾਂ ਉੱਥੇ ਘੁਮਾ ਦੇਵਾਂਗੇ। ਤੇ ਇੱਥੇ ਬਾਈ ਨੂੰ ਪਿਕ ਕਰਨ ਆਏ ਆ ਤੇ ਜੁੜੇ ਰਹੋ ਵੀਡੀਓ ਦੇ ਨਾਲ। ਤੇ ਬਿੱਲਾ ਬਾਈ ਮੇਰੇ ਨਾਲ ਬੈਠਾ ਆ, ਸੁਖਵਿੰਦਰ ਧਮਣਾਇਤ ਜੀ, ਤੇ ਨਾਲ ਦੇ ਨਾਲ ਭਾਜੀ ਹੁਣੀ ਆ ਰਹੇ ਆ, ਉਹਨਾਂ ਨੂੰ ਪਿਕ ਕਰਦੇ ਤੇ ਪਿਕ ਕਰਕੇ ਆਪਾਂ ਮੁੜੇ ਆਣਾ। 11 ਵੱਜ ਕੇ 10 ਮਿੰਟ ਹੋ ਗਏ ਆ। ਆਪਾਂ 2:30 ਕੁ ਵਜੇ ਦੇ ਕਰੀਬ ਤਾਂ ਆਪਾਂ ਵਾਪਸ ਆਉਣਾ ਹੈ ਜਾ ਕੇ। ਇੱਥੋਂ 45 ਕੁ ਮਿੰਟ ਦੀ ਡਰਾਈਵ ਆ, 45 ਕੁ ਮਿੰਟ ਜਾਣ ਨੂੰ, 45, 50-50 ਮਿੰਟ ਲਾ ਲਓ ਤੁਸੀਂ, ਕਿਉਂਕਿ ਅੱਜ ਹੈਗਾ ਵੀ ਫਰਾਈਡੇ ਆ ਤੇ ਟ੍ਰੈਫਿਕ ਵੀ ਹੋਣੀ ਆ। ਤੇ ਲੋ ਤੁਹਾਨੂੰ ਲੈ ਕੇ ਜਾਂਦੇ ਆ ਫਿਰ ਆਪਾਂ, ਨਾ ਦੇਰ ਕਰੀਏ। ਤੇ ਬਾਈ ਹੁਣੀ ਵੀ ਆ ਗਏ ਉਧਰਲੇ ਪਾਸੇ ਤੇ ਪਿਕ ਕਰ ਲਈਏ ਆਪਾਂ ਬਾਈ ਉਹਨਾਂ ਨੂੰ ਵੀ, ਚੱਲੀਏ ਫਿਰ। ਬਾਈ ਆ ਗਿਆ ਬਈ। ਦਿਖਾ ਦਿੰਦਾ। ਇੱਥੇ ਮਿਊਜ਼ੀਅਮ ਬਣਿਆ ਹੋਇਆ ਇੱਕ, ਬਟ ਇਹ ਕਲੋਜ਼ ਆ ਇਸ ਟਾਈਮ। ਤੇ ਆਪਾਂ ਸੋਚਦੇ ਸੀ ਕਿ ਜਾਂਦੇ ਜਾਂਦੇ ਇਹ ਵੀ ਦੇਖ ਲਈਏ। ਤੇ ਇਸ ਤਰ੍ਹਾਂ ਆ ਆਲੇ ਦੁਆਲੇ ਦਾ ਇੱਥੇ। ਇੱਧਰ ਲੱਗੀਆਂ ਹੈਗੀਆਂ ਆ ਗਾਈਆਂ ਆਪਣਾ ਘਾਹ ਖਾਣ। ਤੇ ਆਹ ਥੋਰ ਦੇ ਬੂਟੇ ਇੱਥੇ ਕਾਫੀ ਜ਼ਿਆਦਾ ਹੈਗੇ ਆ, ਕੈਕਟਸ ਥੋਰ, ਥੋਰ ਕਹਿੰਦੇ ਇਹਨੂੰ ਨਾ ਪੰਜਾਬੀ ਦੇ ਵਿੱਚ। ਹਵਾ ਬਹੁਤ ਜ਼ਿਆਦਾ ਚੱਲਦੀ ਪਈ ਆ। ਤੇ ਇੱਥੇ ਬਾਈ ਹੁਣੀ ਵੀ ਆਏ ਹੋਏ ਆ, ਪਿੰਡ ਤੋਂ ਆਏ ਆ ਤੇ ਅੱਜ ਇਦਾਂ ਦਾ ਹਿਸਾਬ ਕਿਤਾਬ ਜਿਹਾ ਸੀਗਾ। ਤੇ ਆਹ ਆ ਮਿਊਜ਼ੀਅਮ, ਜਿਹੜਾ ਪੁਰਾਣਾ ਸਮਾਨ ਹੁੰਦਾ ਘਰਾਂ ਦੇ ਵਿੱਚ, ਜਿਹੜਾ ਪੁਰਾਣਾ ਯੂਜ਼ ਕੀਤਾ ਹੁੰਦਾ, ਉਹ ਪਿਆ ਆ ਇੱਥੇ। ਬਟ ਇਹਦਾ ਟਾਈਮ ਆ ਲੱਗਿਓ, ਅੱਜ ਫਰਾਈਡੇ ਆ, ਫਰਾਈਡੇ ਤਾਂ ਅੱਜ 8 ਤੋਂ 5 ਹੈਗਾ ਟਾਈਮ, ਬਟ ਇਹ ਬੰਦ ਕੀਤਾ ਹੋਇਆ ਇਹਨਾਂ ਨੇ। ਬਾਕੀ ਦੇਖਦੇ ਕਿਤੇ ਖੁੱਲ੍ਹਾ ਨਾ ਹੋਵੇ, ਬਟ ਆਪਾਂ ਇਸ ਤੋਂ ਐਕਸਿਸ ਗਏ ਵੀ ਨਹੀਂ ਵੈਸੇ। ਉਹ ਖੁੱਲ੍ਹਾ ਆ ਯਾਰ, ਖੁੱਲ੍ਹਾ ਆ ਇਹ ਵਾਲਾ, ਮੈਂ ਤਾਂ ਕਿਹਾ ਬੰਦ ਕੀਤਾ।
ਅੰਦਰੋਂ ਆਪਾਂ ਜਾ ਆਏ ਗ੍ਰੀਨ ਸਟੋਨ ਸ਼ਾਪ ਦੇ ਵਿੱਚ, ਜਿੱਥੇ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਇਹਨਾਂ ਨੇ ਸੰਭਾਲ ਕੇ ਰੱਖੀਆਂ ਹੋਈਆਂ ਆ, ਤੇ ਉਹ ਜਿਹੜੀਆਂ ਤੁਸੀਂ ਹੁਣ ਪਿੱਛੇ ਦੇਖੀਆਂ ਵੀਡੀਓ ਦੇ ਵਿੱਚ। ਤੇ ਆਪ ਜੀ ਦੱਸਿਓ ਕਿ ਆਪ ਜੀ ਨੂੰ ਕਿਹੜੀ ਚੀਜ਼ ਉਹਦੇ ਵਿੱਚੋਂ ਵਧੀਆ ਲੱਗੀ। ਤੇ ਹੁਣ ਆਪਾਂ ਗਾਹਾਂ ਨੂੰ ਵਧਣ ਲੱਗੇ ਹਾਂ ਹੰਟਲੀ ਨੂੰ। ਇਹ ਹੰਟਲੀ ਦੇ ਵਿੱਚ ਪੈ ਜਾਂਦਾ, ਇਸ ਕਰਕੇ ਆਪਾਂ ਇੱਥੇ ਰੁਕੇ ਸੀਗੇ। ਅਸੀਂ ਕਿਹਾ ਦੇਖ ਜਾਂਦੇ, ਕਦੇ ਰੁਕੇ ਨਹੀਂ ਇੱਥੇ, ਪਹਿਲੀ ਵਾਰ ਰੁਕੇ ਇੰਨੇ ਸਾਲਾਂ ਦੇ ਵਿੱਚ। ਤੇ ਕਿਉਂਕਿ ਆਹ ਵਾਲੇ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਹੁਣ ਆਪਣਾ ਇੰਡੀਅਨ ਭਾਈਚਾਰਾ ਵੀ ਆ ਗਿਆ ਆ, ਤੇ ਮੈਂ ਕਿਹਾ ਚੱਲ ਦੇਖ ਕੇ ਆਉਂਦੇ ਏਰੀਆ। ਤੇ ਜਿਹੜਾ ਏਰੀਆ ਆਪਾਂ ਨਾ ਉਹ ਪਰਲੇ ਪਾਸੇ ਗਏ ਸੀਗੇ, ਉੱਧਰਲੇ ਪਾਸੇ, ਉੱਥੇ ਕਾਫੀ ਜ਼ਿਆਦਾ ਨਵਾਂ ਏਰੀਆ ਉਹ ਬਣਦਾ ਪਿਆ ਹੈ, ਬਟ ਜਿਹੜਾ ਆਹ ਵਾਲਾ ਏਰੀਆ ਪੈਂਦਾ ਨਾ, ਇਹ ਜ਼ਿਆਦਾ ਆਪਾਂ ਮੋਟਰਵੇ ਤੋਂ ਐਗਜ਼ਿਟ ਲਵਾਂਗੇ ਤੇ ਉੱਥੋਂ ਆਪਾਂ ਜਦ ਲੈਫਟ ਆਉਂਦੇ ਆ ਨਾ, ਤੇ ਉੱਥੇ ਆਹ ਵਾਲੀ ਸ਼ਾਪ ਹੈਗੀ ਆ। ਜੇ ਤੁਸੀਂ ਆਉਣਾ ਤਾਂ ਇੱਥੇ ਆ ਸਕਦੇ ਆ ਆਹ ਵਾਲੀ ਸ਼ਾਪ ਦੇ ਵਿੱਚ। ਕੁਛ ਮਿੰਟਾਂ ਦੀ ਦੂਰੀ ਤੇ ਆਪਾਂ ਆਏ ਇੱਥੇ। ਰਾਂਗੀਰੀਰੀ ਪਾ ਕਰਕੇ ਏਰੀਆ ਦਾ ਨਾਂ ਪੈ ਜਾਂਦਾ। ਇੱਥੇ ਬ੍ਰਿਟਿਸ਼ ਦੇ ਨਾਲ 1863 ਦੇ ਵਿੱਚ ਇੱਥੇ ਲੜਾਈ ਹੋਈ ਸੀਗੀ ਬ੍ਰਿਟਿਸ਼ ਫੋਰਸ ਤੇ। ਤੇ ਇੱਥੇ ਮੈਨੂੰ ਆਹ ਵਾਲਾ ਮੈਸੇਜ ਬਹੁਤ ਜ਼ਿਆਦਾ ਵਧੀਆ ਲੱਗਿਆ, "If I dream, then only I achieve", ਕਿ ਤੁਹਾਡਾ ਜੇ ਕੋਈ ਡ੍ਰੀਮ ਆ ਤੇ ਤੁਸੀਂ ਉਹਨੂੰ ਅਚੀਵ ਕਰ ਸਕਦੇ ਆ। ਕਹਿੰਦੇ, "If we all dream together, then we can all achieve." ਤੇ ਜੇ ਆਪਾਂ ਇੱਕ ਮੁੱਠੀ ਦੇ ਵਿੱਚ ਤਾਕਤ ਜ਼ਿਆਦਾ ਹੁੰਦੀ ਆ ਤੇ ਸਿੰਗਲ ਦੇ ਫਿੰਗਰ ਦੇ ਵਿੱਚ ਜ਼ਿਆਦਾ ਹੀ ਘੱਟ ਤਾਕਤ ਹੁੰਦੀ ਆ। ਹਲੋ ਜੀ, ਸਾਹਮਣੇ ਆ ਗਿਆ ਉਹ ਵਾਲੇ ਜਿਹੜਾ ਇਹਨਾਂ ਨੇ ਫਰੇਮ ਬਣਾਇਆ ਹੋਇਆ ਇੱਥੇ। ਹਵਾ ਬਹੁਤ ਜ਼ਿਆਦਾ ਚੱਲਦੀ ਪਈ ਆ ਯਾਰ। ਇੱਕ ਫਰੇਮ ਇਹਨਾਂ ਨੇ ਨਾ ਉਹ ਉੱਥੇ ਮੂਹਰੇ ਬਣਾਇਆ ਹੋਇਆ, ਉੱਥੇ ਵੀ ਜਾ ਕੇ ਆਉਂਦੇ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਆ ਜਾਓ। ਹਵਾ ਬਹੁਤ ਜ਼ਿਆਦਾ ਚੱਲਦੀ ਪਈ ਆ। ਉਹ ਪਰੇ ਤੱਕ ਨਾ ਦਿਖਦਾ ਪਿਆ ਆ ਮੋਟਰਵੇ ਮੇਨ ਜਿਹੜਾ। ਮੈਂ ਦੂਜੇ ਪਾਸਿਓਂ ਕੈਮਰਾ ਘੁਮਾਉਣਾ, ਤੁਹਾਨੂੰ ਪਤਾ ਨਹੀਂ ਲੱਗਦਾ ਪਿਆ। ਆਹ ਵਾਲੀ ਉਹ ਜਗ੍ਹਾ ਆ, ਮੋਟਰਵੇ ਜਾਂਦਾ ਪਿਆ ਸਾਹਮਣੇ ਪਾਸੇ, ਤੇ ਇੱਥੇ ਤਾਂ ਨਾ ਟੂਰ ਵੀ ਕਰਾਉਂਦੇ ਆ ਇਹ। ਤੇ ਜਿਹੜੀ ਮੇਰੀ ਥੰਬਨੇਲ ਦੇ ਉੱਪਰ ਨਾ ਫੋਟੋ ਦੇ ਵਿੱਚ ਲੱਗਿਆ ਹੋਇਆ, ਤੁਸੀਂ ਉੱਥੇ ਜਾ ਕੇ ਕੰਟੈਕਟ ਕਰ ਸਕਦੇ ਆ। ਜੇ ਕਿਸੇ ਨੇ ਟੂਰ ਵਗੈਰਾ ਦੇ ਵਿੱਚ ਆਉਣਾ ਪਵੇ, ਟੂਰ ਬੁੱਕ ਕਰਾਉਣਾ, ਕਰਾ ਕੇ ਦਿੰਦੇ ਆ। ਇੱਥੇ ਦੀ ਹਿਸਟਰੀ ਵਗੈਰਾ ਜਿਹੜੀ ਉਹ ਭਾਜੀ ਟੂਰ ਕਰਾਉਂਦੇ ਆ ਨਾ, ਟੂਰ ਹੈ ਤੇ ਹਿਸਟਰੀ ਆ ਆਪਣੇ ਜਗ੍ਹਾ ਦੀ। ਆ ਆਪਾਂ ਇੱਕ ਵਾਰ ਉੱਧਰ ਵੀ ਗੇੜੀ ਕੱਢ ਜਾਂਦੇ ਪਰਲੇ ਪਾਸੇ।
ਆਹ ਵਾਲੀ ਇੱਕ ਤਰ੍ਹਾਂ ਦਾ ਤੁਸੀਂ ਕਹਿ ਲਓ ਖਜ਼ਾਨਾ ਜਿਹੜਾ ਸੀਗਾ ਨਾ ਬ੍ਰਿਟਿਸ਼ ਦਾ ਉਸ ਟਾਈਮ, ਜਿਹੜਾ ਬ੍ਰਿਟਿਸ਼ ਜਿਨ੍ਹਾਂ ਦਾ ਇਹਨਾਂ ਦੇ ਨਾਲ ਲੜਾਈ ਹੋਈ ਸੀਗੀ ਇੱਥੇ ਦੇ ਬੰਦਿਆਂ ਦੇ ਨਾਲ, ਇਹਨਾਂ ਨੇ ਜਿੰਨਾ ਵੀ ਖਜ਼ਾਨਾ ਸੀਗਾ ਉਹ ਆਹ ਵਾਲੀ ਜਗ੍ਹਾ 'ਚ ਰੱਖਿਆ ਸੀਗਾ, ਜਿਹੜੀ ਆਹ ਵਾਲੀ ਸਾਹਮਣੇ ਚੀਜ਼ ਬਣੀ ਹੋਈ ਆ। ਤੇ the British position their artillery, ਜਿਹੜੇ ਇਹਨਾਂ ਦੇ ਹਥਿਆਰ ਵਗੈਰਾ ਸੀਗੇ ਉਹ ਸਾਰੇ ਇਹਨਾਂ ਨੇ ਇੱਥੇ ਰੱਖੇ ਹੋਏ ਸੀਗੇ। ਤੇ ਅੱਜ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦੇ ਆ। ਅਸਲੀ 'ਚ ਕੀ ਆ, ਇਹ ਕਬੀਲੇ ਆ ਜਿਹੜੇ ਦੋ ਨਾ, ਆਹ ਰਾਂਗੀਰੀਰੀ ਕਿਹੜੀ ਆ, ਇਹ ਵਾਲਾ ਇੱਕ ਕਬੀਲਾ ਆ, ਰੰਗਾਰੀਰੀ, ਰੰਗਾਰੀਰੀ ਇੱਕ ਕਬੀਲਾ ਹੈ ਇਹ ਵਾਲਾ। ਤੇ ਇਹ ਕਬੀਲੇ ਦੇ ਨਾਂ ਤੇ ਆ ਜਿਹੜੀ ਜਗ੍ਹਾ ਹੈ ਨਾ ਉਹ ਵਸੀ ਹੋਈ ਆ। ਇੱਕ ਜਿਹੜੀ ਕਾਮਾਟੇ ਟੀ ਹਾਵੀ, ਇਹ ਵੀ ਇੱਕ ਕਬੀਲਿਆਂ ਦੇ ਵਿੱਚ ਹੀ ਆਉਂਦਾ ਆ। ਤੇ ਆ ਇਹਨਾਂ ਨੇ ਪੋਸਟਰ ਇੱਥੇ ਬਣਾਇਆ ਹੋਇਆ। ਇੱਥੇ ਇਹਦੇ ਟੂਰ ਕਰਾਉਂਦੇ ਆ, ਜੇ ਕਿਸੇ ਨੇ ਟੂਰ ਕਰਨਾ ਹੋਵੇ ਤਾਂ ਤੁਸੀਂ ਇਹ ਟੂਰ ਬੁੱਕ ਕਰਾ ਸਕਦੇ ਆ, ਕਿਉਂਕਿ ਉਹ ਕਾਫੀ ਜ਼ਿਆਦਾ ਅੰਦਰ ਤੱਕ ਲੈ ਕੇ ਜਾਂਦੇ, ਇੱਥੇ ਦੀ ਹਿਸਟਰੀ ਬਾਰੇ ਦੱਸਦੇ ਆ। ਸੋ ਲਓ ਜੀ, ਇੱਥੋਂ ਆਪਾਂ ਚੱਲੇ ਆ, ਹੁਣ ਗਾਂਹ ਵਧਣ ਲੱਗੇ ਆ। ਹੁਣ ਉੱਥੋਂ ਮੋਟਰਵੇ ਪਾ ਕੇ ਤੇ ਸਿੱਧਾ ਨਿਕਲ ਜਾਣਾ ਹੰਟਲੀ ਨੂੰ। ਘਰੋਂ ਸਾਨੂੰ ਤੁਰਿਆਂ ਨੂੰ ਨਾ 1 ਘੰਟਾ ਹੋ ਗਿਆ, ਅਸੀਂ ਇੱਥੇ ਪੁੱਜੇ ਆ। ਆਹ ਜਿਹੜਾ ਕਸਬਾ ਪੈ ਜਾਂਦਾ ਆ। ਤੇ ਆਹ ਵਾਲੇ ਵੀ ਇਹਨਾਂ ਨੇ ਉਸ ਹਿਸਾਬ ਦੇ ਨਾਲ ਨਾ ਸਾਰਾ ਕੁਝ ਬਣਾਇਆ ਹੋਇਆ ਹੈ। ਇਹ ਤਾਂ ਸੰਭਾਲਣ ਦੀ ਲੋੜ ਆ ਇਹਨੂੰ, ਰੰਗ ਰੁੰਗ ਕਰਨੇ ਦੀ ਲੋੜ ਪਈ ਹੋਈ ਹੈ ਇਹਨੂੰ ਹਜੇ। ਰਜਾਈ ਜੰਮੀ ਜਾਂਦੀ ਆ, ਹਵਾ ਕਾਫੀ ਜ਼ਿਆਦਾ ਠੰਡੀ ਚੱਲਦੀ ਪਈ ਆ ਅੱਜ ਇੱਥੇ। ਚਲੋ ਚੱਕਦੇ ਆ ਗੱਡੀ, ਉਹ ਖੜੀ ਆ ਸਾਡੀ ਗੱਡੀ, ਚੱਕ ਕੇ ਆਪਾਂ ਹੁਣ ਨਿਕਲ ਜਾਣਾ ਆ। ਆਹ ਰੋਡ ਵੀ ਕਾਫੀ ਜ਼ਿਆਦਾ ਤੇ ਕੰਸਟਰਕਸ਼ਨ ਵਗੈਰਾ, ਕੰਮ ਵਗੈਰਾ ਨਾ ਕਾਫੀ ਚੱਲਦੇ, ਆਲੇ ਦੁਆਲੇ ਚੱਲਦੇ ਪਏ ਆ। ਤੇ ਡੰਪਿੰਗ ਡੁੰਪਿੰਗ ਦਾ ਤੇ ਟਰੱਕ ਵਗੈਰਾ ਕਾਫੀ ਜ਼ਿਆਦਾ ਇੱਧਰਲੇ ਪਾਸਿਓਂ ਆਉਂਦੇ ਜਾਂਦੇ ਰਹਿੰਦੇ ਆ। ਆਹ ਆ ਮੇਨ, ਦੇਖੋ ਕਿਸ ਹਿਸਾਬ ਨਾਲ ਬਣਾਇਆ ਹੋਇਆ। ਇਹਦੇ ਕੋਈ ਨਾ ਮੈਟਰ, ਮਤਲਬ ਇਹਦੇ ਕੋਈ ਮੀਨਿੰਗ ਹੋਣੇ ਆਹ ਵਾਲੀ ਚੀਜ਼ਾਂ ਦੇ ਜਿਹੜੇ ਬਣੇ ਹੋਏ ਆ।
ਇਹ ਬਈ ਮੀਨਿੰਗ ਇਹ ਹੈ ਕਿ ਇੱਥੇ ਮਤਲਬ ਇਹਨਾਂ ਦੇ ਚੀਜ਼ਾਂ ਸੀਗੀਆਂ, ਇੱਥੇ ਸਮਾਰਕ, ਇਹਦੇ ਆਪਣਾ ਸਮਾਰਕ ਹੈਗਾ ਤਿਆਰ।
ਜਿਹੜਾ ਟੂਰ ਕਰਾਉਂਦੇ ਆ, ਉਹ ਆ ਟੂਰ ਵਾਲੀ ਸਾਈਡ ਤੇ ਆ ਗਏ ਆ ਆਪਾਂ। ਤੇ ਇਹ ਹੈਗਾ ਪੇਡ ਟੂਰ, ਇੱਥੇ ਪੇਡ ਕਰਨਾ ਪੈਂਦਾ ਇਹਦੇ ਵਾਸਤੇ। ਤੇ ਸਭ ਤੋਂ ਪਹਿਲਾਂ ਤਾਂ ਇੱਥੇ ਦਾ ਜਿਹੜਾ ਆਫਿਸ ਵਾ, ਉੱਥੇ ਜਾ ਕੇ ਰਿਪੋਰਟ ਕਰਨੀ ਪੈਂਦੀ ਆ। ਤੇ ਇੱਧਰਲੇ ਪਾਸੇ ਆਪਾਂ ਦੇਖਦੇ ਪਏ ਸੀਗੇ, ਨਾਲ ਦੇ ਨਾਲ ਹੀ ਕਾਫੀ ਖੁੱਲ੍ਹੀ ਜਗ੍ਹਾ ਹੈਗੀ ਆ। ਹਵਾ ਦਾ ਅੱਜ ਬਹੁਤ ਚੱਕਰ ਆ, ਹਵਾ ਬਹੁਤ ਜ਼ਿਆਦਾ ਚੱਲਦੀ ਪਈ ਆ। ਓਵਰਹੈੱਡ ਹਵਾ ਪਿੱਛੇ ਨੂੰ ਧੱਕਾ ਮਾਰੀ ਜਾਂਦੀ ਆ। ਤੇ ਇੱਧਰਲੇ ਪਾਸੇ ਸਾਰਾ ਇਹਦਾ ਟੂਰ, ਜਿਹੜੇ ਟੂਰ ਕਰਾਉਂਦੇ ਉਹਦਾ ਏਰੀਆ ਹੈ। ਸਕੂਲ ਦੇ ਵਿੱਚ ਵਗੈਰਾ ਵੀ ਬੱਸਾਂ ਵਗੈਰਾ ਆਈਆਂ ਪਈਆਂ। ਇੱਥੇ ਆਏ ਨਹੀਂ ਕਦੇ ਯਾਰ, ਪਹਿਲੀ ਵਾਰ ਆਏ ਹਾਂ। ਨਹੀਂ ਤਾਂ ਇੱਥੋਂ ਲੈ ਕੇ ਜਾਂਦੇ ਉੱਪਰ ਤੱਕ। ਤੇ ਇਹਦੇ ਮੂਹਰੇ ਦਾ ਇਨਫੋਰਮੇਸ਼ਨ ਵਗੈਰਾ ਉੱਥੇ ਲੱਗੀ ਹੋਈ ਆ, ਉੱਥੇ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ, ਜੇ ਕਿਸੇ ਨੇ ਆਉਣਾ ਤਾਂ ਉਹ ਆ ਸਕਦਾ ਇੱਥੇ। ਜਿਹੜਾ ਟਰੈਕ ਕਰਾਉਂਦੇ ਆ ਉਹ ਵਾਲੇ ਆਪਾਂ ਉੱਥੇ ਸਾਈਡ ਤੇ ਆ ਕੇ ਖੜ੍ਹੇ ਆ ਤੇ ਇੱਥੋਂ ਇਹਦੀ ਐਂਟਰੀ ਹੈਗੀ ਆ। ਤੇ ਇੱਧਰ ਨੂੰ ਨਾ ਜਿੱਥੇ ਉੱਪਰ ਸ਼ੋਅ ਕੀਤਾ ਹੋਇਆ ਇਹਨਾਂ ਨੇ ਸਾਰੀਆਂ ਚੀਜ਼ਾਂ ਤੇ ਜੋ ਜੋ ਲੋਕੇਸ਼ਨ ਵਾਈਜ਼ ਸ਼ੋਅ ਕੀਤੀ ਹੋਈ ਆ ਕਿ ਕਿੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਹੈਗੀਆਂ ਆ। ਤੇ ਆਪਾਂ ਇਸ ਟਾਈਮ ਇੱਥੇ ਖੜ੍ਹੇ ਆ ਆਪਣੀ ਜਗ੍ਹਾ ਤੇ। ਤੇ ਆਹ ਜਿਹੜਾ ਇਹ ਸੀਗਾ, ਇਹ ਆਪਣਾ ਗੋਰਾ ਸੀਗਾ, ਇਹਨੇ ਇੱਥੇ ਦੇ ਜਿਹੜੀ ਲੜਾਈ ਵਗੈਰਾ ਹੋਈ ਸੀ ਮੋਰੀਆਂ ਦੇ ਨਾਲ, ਇਹਨੇ ਗੱਲਬਾਤ ਕਰਕੇ ਉਸ ਟਾਈਮ ਸੈਟਲਮੈਂਟ ਵਗੈਰਾ ਕਰਾਈਆਂ ਸੀਗੀਆਂ। ਤੇ ਆਹ ਲੋਕੇਸ਼ਨ ਆ, ਜੇ ਤੁਸੀਂ ਇਹਦਾ ਟੂਰ ਕਰਨਾ ਚਾਹੁੰਦੇ ਆ ਤਾਂ ਤੁਸੀਂ ਇਹ ਵਾਲਾ ਟੂਰ ਕਰ ਸਕਦੇ ਆ। ਹੈਰੀਟੇਜ ਨਿਊਜ਼ੀਲੈਂਡ ਦੇ ਵਿੱਚ ਆਉਂਦੀ ਹੈ ਇਹ ਵਾਲਾ। ਤੇ ਐਦਾਂ ਦਾ ਇੱਥੇ ਮਾਹੌਲ ਸੀਗਾ ਰਾਂਗੀਰੀਰੀ ਦੇ ਵਿੱਚ। ਤੇ ਜਿੱਥੇ ਆਪਾਂ ਪਹਿਲਾਂ ਉੱਥੇ ਜਾ ਕੇ ਆਏ ਸੀਗੇ ਸਾਈਡ ਤੇ ਨਾ, ਉਹਦੇ ਨਾਲ ਹੀ ਪਿੰਡ ਪੈਂਦਾ ਆ। ਤੇ ਪਿੰਡ ਦੇ ਵਿੱਚ ਐਦਾਂ ਦਾ ਪਿੰਡ ਸੀਗਾ ਇਹ ਵਾਲਾ। ਤੇ ਪਿੰਡ ਦੇ ਇੱਥੇ ਸਾਈਡ ਤੇ ਆ ਕੇ ਆਹ ਵਾਲੀ ਲੋਕੇਸ਼ਨ ਸੀਗੀ, ਆਹ ਵਾਲੀ ਲੋਕੇਸ਼ਨ ਆ। ਚੱਲੀਏ ਭਾਜੀ। ਭਾਜੀ, ਆਕਲੈਂਡ ਤੋਂ ਬਾਹਰ ਆ ਕੇ ਜਿੱਦਾਂ ਹੁਣ ਤੁਸੀਂ ਵਾਈਕਾਟੋ 'ਚ ਇੱਥੇ ਰਹਿੰਦੇ ਪਏ ਆ, ਹੈਮਿਲਟਨ ਦੇ ਵਿੱਚ, ਇੱਥੇ ਸ਼ਾਪ ਲੋਕਲ ਮੈਂ ਜਿੱਦਾਂ ਬਾਹਰ ਆਇਆ ਦੇਖਿਆ ਮੈਂ, ਤੇ ਕਾਫੀ ਜ਼ਿਆਦਾ ਜਿੱਦਾਂ ਇੱਥੇ ਦੀ ਜਿਹੜੀ ਲੋਕਲ ਕਮਿਊਨਿਟੀ ਆ, ਉਹ ਜ਼ਿਆਦਾ ਲੱਗੀ ਮੈਨੂੰ ਨਾ ਇੱਥੇ।
ਹਾਂਜੀ ਭਾਜੀ, ਸਾਰੇ ਮੋਰੀ ਆ, ਬਹੁਤ ਵਧੀਆ ਬੰਦੇ ਆ।
ਜੀ ਭਾਜੀ।
ਹਾਂਜੀ, ਕਦੇ ਸਾਨੂੰ ਟਰਬਲ ਨਹੀਂ ਹੋਈ, ਤਾਂ 1 ਸਾਲ ਹੋ ਗਿਆ ਸਾਨੂੰ ਆਪਾਂ ਨੂੰ ਇੱਥੇ, ਕਦੇ ਮੁਸ਼ਕਲ ਕੋਈ ਨਹੀਂ ਆਈ।
ਜਿੱਦਾਂ ਰੇਸਿਸਟ ਜਿੱਦਾਂ ਕਹਿੰਦੇ ਨਾ, ਰੇਸਿਸਟ ਇੱਦਾਂ ਕੁਛ?
ਬਹੁਤ ਬਹੁਤ ਵਧੀਆ ਆ।
ਬਹੁਤ ਵਧੀਆ। ਪੂਰੀ ਸਪੋਰਟ, ਮੈਂ ਲੋਕਲ ਚੀਜ਼।
ਹਾਂਜੀ, ਹਾਂਜੀ, ਲੋਕਲ ਆ।
ਲੋਕਲ ਸਪੋਰਟ ਕਰਦੇ ਆ।
ਹਾਂਜੀ, ਹਾਂਜੀ।
ਕਿੰਨੇ ਕੁ ਭਾਜੀ ਰਹਿੰਦੇ ਇੱਥੇ ਟਾਊਨ ਦੇ ਵਿੱਚ ਆਪਣੇ ਬੰਦੇ?
ਇੱਥੇ ਆਪਣੇ ਪੰਜਾਬੀ ਕਿ ਮੋਰੀ?
ਸਾਰੇ ਆਪਣੇ ਇੰਡੀਅਨ ਭਾਈਚਾਰਾ ਕਿੰਨਾ ਕੁ ਰਹਿੰਦਾ ਇੱਥੇ?
ਬਹੁਤ ਥੋੜ੍ਹੇ ਆ।
ਬਹੁਤ ਥੋੜ੍ਹੇ ਆ।
ਇੱਕ ਦੋ ਫੈਮਲੀਆਂ ਹੋ ਗਈਆਂ।
ਜੀ ਭਾਜੀ। ਹਾਂਜੀ। ਤੇ ਜਿੱਦਾਂ ਹੁਣ ਤੁਸੀਂ 40 ਕੁ ਸਾਲ ਹੋ ਗਏ ਤੁਹਾਨੂੰ ਪਿੰਡ ਛੱਡੇ ਨੂੰ, ਇੰਨੇ ਕੁ ਹੋ ਗਏ ਕਿ ਘੱਟ ਹੋਏ?
ਨਹੀਂ, ਨਹੀਂ, ਘੱਟ ਹੋਏ, 30 ਸਾਲ ਹੋਏ ਆ।
30 ਸਾਲ ਹੋ ਗਏ, ਉਹੀ 30 ਹੋ ਗਏ।
ਹਾਂਜੀ।
ਤੇ ਕਿੱਦਾਂ ਭਾਜੀ, ਹੁਣ ਜਾਂਦੇ ਹੁੰਦੇ ਪਿੰਡ ਵਗੈਰਾ ਕਿੱਦਾਂ?
ਹਾਂਜੀ, ਹਾਂਜੀ।
ਪਿੰਡ ਜਾਂਦੇ ਹੁੰਦੇ ਆ। ਹਾਂਜੀ। ਤੇ ਉੱਥੇ ਕਿੱਦਾਂ ਫਿਰ ਪਿੰਡ 'ਚ ਰਹਿੰਦੇ ਆ ਕਿ ਹੋਟਲ ਬੁੱਕ ਕਰਕੇ ਜਾਂਦੇ? ਕਿਉਂਕਿ ਅੱਜ ਕੱਲ੍ਹ ਪਿੰਡ 'ਚ?
ਪਿੰਡ 'ਚ ਰਹੀਦਾ। ਹਾਂਜੀ।
ਕਿਉਂਕਿ ਅੱਜ ਕੱਲ੍ਹ ਰਿਵਾਜ ਚੱਲ ਪਿਆ ਨਾ ਜਿਹੜੀ ਹੁਣ ਬੰਦੇ ਜਾਂਦੇ ਆ ਹੋਟਲ 'ਚ ਸਟੇ ਕਰ ਲੈਂਦੇ ਆ।
ਹਾਂਜੀ।
ਜ਼ਮੀਨਾਂ ਜਮੂਨਾਂ ਆਪਣੇ ਘਰ ਵਗੈਰਾ।
ਨਹੀਂ, ਹਾਂਜੀ, ਪਿੰਡ 'ਚ।
ਮਤਲਬ ਪਿੰਡ 'ਚ ਰਹਿੰਦੇ ਜਾ ਕੇ। ਜੀ ਭਾਜੀ। ਚਲੋ ਜੀ, ਭਾਜੀ ਹੁਣਾਂ ਨਾਲ ਵਧੀਆ ਗੱਲਾਂ ਬਾਤਾਂ ਚੱਲਦੀਆਂ ਪਈਆਂ ਇੱਥੇ। ਆਹ ਭਾਜੀ ਫਿਰ ਇੱਥੇ ਲੌਲੀ ਵਗੈਰਾ ਭਰੀ ਹੋਈ, ਇਹਦਾ ਕੀ ਚੱਕਰ ਆ?
ਲੌਲੀਆਂ, ਇੱਥੇ ਲੌਲੀਆਂ ਵੇਚਦੇ ਆ ਮੂਹਰੇ ਹੁਣ।
ਅੱਛਾ।
ਹਾਂਜੀ।
ਮਤਲਬ ਤੁਹਾਡੇ ਇੱਥੇ ਮੂਹਰੇ ਫਿਰ ਕਾਲਜ ਸਕੂਲ ਕਰਕੇ ਜਿੱਦਾਂ?
ਹਾਂਜੀ, ਸਾਰਾ ਕਾਲਜ ਆ ਸਾਡੇ ਹੰਟਲੀ ਦਾ ਮੇਨ।
ਜੀ।
ਹਾਂਜੀ।
ਤੇ ਉਸ ਕਰਕੇ ਫਿਰ ਨਿਆਣੇ ਵਗੈਰਾ ਲੈਣ ਆ ਜਾਂਦੇ ਨੇ ਨਾ। ਚਲੋ ਵਧੀਆ ਭਾਜੀ, ਕਾਫੀ ਜ਼ਿਆਦਾ ਵੱਡੀ ਸ਼ਾਪ ਆ, ਪਰ ਕਸਟਮਰ ਖੜ੍ਹੇ ਆ ਉੱਧਰ, ਤੇ ਉੱਧਰ ਮੈਂ ਕੈਮਰਾ ਨਹੀਂ ਔਨ ਕਰਨਾ ਹੈਗਾ। ਤੇ ਸਬੱਬ ਸੀਗਾ ਇੱਧਰ, ਅੱਜ ਸਬੱਬ ਨਾਲ ਆਪਾਂ ਆ ਗਏ, ਭਾਈ ਹੁਣਾਂ ਨੂੰ ਮੈਂ ਕਿਹਾ ਮਿਲ ਲੈਂਦੇ ਆ।
ਭਾਈ ਆ ਫਿਰ ਭਾਈ ਹੁਣੀ ਸਾਰੇ ਇੱਥੇ ਕਿੱਥੇ, ਕਿਹੜੀ ਜਗ੍ਹਾ ਤੋਂ?
ਇਹ ਮੁੰਡਾ ਸਾਡਾ ਫਗਵਾੜੇ ਤੋਂ ਆ।
ਅੱਛਾ।
ਹਾਂਜੀ, ਉਹ ਅੰਮ੍ਰਿਤਸਰ ਤੋਂ ਆ।
ਅੱਛਾ, ਭਾਈ ਹੁਣੀ ਇੱਧਰ।
ਹਾਂਜੀ, ਚੰਦਰ ਸਿੰਘ, ਇਹ ਭਾਜੀ ਬਲੌਗ ਬਣਾਉਂਦੇ ਆ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਜੀ? ਲਓ ਜੀ ਭਾਜੀ ਕੰਮੇ ਲੱਗੇ ਹੋਏ ਆ। ਭਾਈ ਹੁਣੀ ਚਲੇ ਗਏ ਮੈਨੂੰ ਲੱਗਦਾ।
ਨਹੀਂ ਨਹੀਂ, ਮੈਂ ਪਿੱਛੇ ਰੱਖਣ ਚੱਲੇ।
ਅੱਛਾ ਅੱਛਾ, ਰੱਖਣ ਚੱਲੇ। ਚਲ ਆ ਜਾਓ ਜਾਨੂ, ਆਪਾਂ ਆਪਣਾ ਟਾਈਮ ਸੇਵ ਕਰ ਲੈਂਦੇ ਹਾਂ ਇੱਧਰੋਂ। ਭਾਈ ਹੁਣੀ ਪੰਜਾਬ ਤੋਂ?
ਨਹੀਂ, ਇਹ ਗੁਜਰਾਤ ਤੋਂ।
ਕਿਹੜਾ ਏਰੀਆ ਭਾਈ ਆਪਣਾ? कौन से, कहाँ से हो? वहाँ से, गुजरात से। कहाँ से हो आप?
बड़ौदा से।
बड़ौदा से। ਬੜੌਦਾ ਤੋਂ। ਲੋ ਭਾਈ ਹੁਣੀ ਇੱਥੇ ਕੰਮ ਕਰਦੇ ਆ ਨਾ ਜੀ।
ਹਰਮਨ ਤੇਰਾ ਬਲੌਗ।
ਤੇ ये सब खुद बनाते हैं यहाँ पे आप?
हाँ, खुद बना रहे।
खुद बनाते ना।
ਵਲੌਗ ਬਣਾਉਂਦੇ ਭਾਈ।
ਹੋਰ ਭਾਜੀ, ਬਲੌਗ ਬਣਾ ਰਹੇ ਆ।
ਠੀਕ ਹੈ ਜੀ।
ਕਿੱਥੋਂ ਉੱਥੋਂ? ਅੰਮ੍ਰਿਤਸਰ ਤੋਂ ਭਾਈ, ਕਿੱਥੋਂ ਆ ਜੀ?
ਮੈਂ ਭਾਈ ਇਹਨਾਂ ਦਾ ਸਾਈਡ ਤੋਂ ਹੀ।
ਅੱਛਾ ਅੱਛਾ ਅੱਛਾ। ਨਹੀਂ ਭਾਜੀ ਹੁਣੀ ਚਾਹ ਲੈ ਕੇ ਆਇਆ, ਕਹਿੰਦੇ ਚਾਹ ਪਿਲਾਏ ਤੋਂ ਬਗੈਰ ਨਹੀਂ ਤੋਰਨਾ। ਪੀ ਲਈਏ ਭਾਜੀ ਫਿਰ?
ਹੋਰ ਹੋਰ।
ਧੰਨਵਾਦ ਭਾਜੀ ਯਾਰ, ਇੰਨਾ ਤੁਸੀਂ ਬਿਜ਼ੀ ਟਾਈਮ ਦੇ ਵਿੱਚੋਂ।
ਸਾਡੀ ਤਿਆਰੀ ਇੱਥੇ।
ਭਾਜੀ, ਡਰਿੰਕ ਫੇਰ ਪੀਉਂਗੇ?
ਨਹੀਂ
ਡਰਿੰਕ? ਨਹੀਂ ਨਹੀਂ ਨਹੀਂ, ਲੱਗਣਾ ਕਾਹਦੇ ਚ ਆਪਾਂ?
ਨਹੀਂ ਨਹੀਂ, ਮੈਂ ਕੁਛ ਨਹੀਂ ਕਿਹਾ।
ਨਹੀਂ, ਮੈਂ ਲਿਆ ਮੈਂ ਡਰਿੰਕ ਵੀ ਪੀਉਂਗੇ?
ਬਾਈ ਨੂੰ ਆਪਾਂ ਮਿਲ ਲਿਆ ਤੇ ਬਾਈ ਨੂੰ ਮਿਲ ਕੇ ਆਪਾਂ ਇੱਥੇ ਟਾਊਨ ਜਿਹੜਾ ਮੇਨ ਹੰਟਲੀ ਜਿਹੜਾ ਟਾਊਨ ਆ, ਉੱਥੇ ਦਾ ਜਿਹੜਾ ਸ਼ਾਪਾਂ ਵਗੈਰਾ ਹੈਗੀਆਂ ਮੇਨ ਰੋਡ ਦੇ ਉੱਪਰ, ਤੇ ਉੱਥੇ ਰੁਕੇ ਸੀਗੇ ਆਪਾਂ। ਤੇ ਇਦਾਂ ਦਾ ਇੱਥੇ ਟਾਊਨ ਹੈ ਤਾਂ ਸ਼ਾਪਾਂ ਆ ਸਾਰੀਆਂ ਹੁਣ ਆਪਣੀਆਂ ਕਾਫੀ ਰੈਨੋਵੇਟ ਟਾਈਪ ਹੋ ਗਈਆਂ, ਇੱਥੇ ਬਣ ਗਈਆਂ ਕਾਫੀ ਜ਼ਿਆਦਾ ਵਧੀਆ। ਜਿੱਦਾਂ ਸਾਰੇ ਪਾਸੇ ਨਾ ਹੁਣ ਬਿਲਡ ਹੋਈ ਜਾਂਦਾ ਹੌਲੀ ਹੌਲੀ ਨਾ। ਆਹ ਏਰੀਆ ਥੋੜਾ ਕਸਬਾ ਪੁਰਾਣਾ ਆ, ਬਟ ਕਿ ਰੈਨੋਵੇਟ ਵਗੈਰਾ ਵਧੀਆ ਹੋ ਰਿਹਾ ਆ, ਘੈਂਟ ਆ। ਇੱਥੇ ਪੰਜਾਬੀ ਆਪਣੀ ਕਮਿਊਨਿਟੀ ਕਾਫੀ ਜ਼ਿਆਦਾ ਆ। ਤੇ ਜਿਹੜਾ ਉਹ ਪਰਲੇ ਪਾਸੇ ਪਹਾੜ ਦੇਖਦੇ ਨਾ, ਉਹਦੇ ਪਰਲੇ ਪਾਸੇ ਟੀਰਾਪਾ ਰੋਡ, ਟੀਰਾਪਾ ਰੋਡ ਦੇ ਕੋਲ ਉੱਥੇ ਗੁਰੂ ਘਰ ਹੈਗਾ, ਜਿਹੜਾ ਗੁਰੂ ਘਰ ਦਾ ਪਹਿਲਾ ਪਹਿਲਾ ਗੁਰੂ ਘਰ ਆ ਜਿਹੜਾ ਨਿਊਜ਼ੀਲੈਂਡ ਦਾ, ਉਹ ਉਸ ਪਾਸੇ ਆ। ਤੇ ਇੱਧਰੋਂ ਜਾਂਦੀ ਪਈ ਆ, ਇੱਧਰੋਂ ਸਾਰੀਆਂ ਗੱਡੀਆਂ ਗੁੱਡੀਆਂ ਜਾਈ ਜਾਂਦੀਆਂ ਆ। ਬਿੱਲਾ ਗਾਣੇ ਗਾਈ ਜਾਂਦਾ। ਭਾਜੀ ਬੈਣਾ ਲਈ ਜਾਂਦੇ ਆ, ਬੈਣਾ ਲਈ ਜਾਂਦੇ ਆ।
ਜੀ। ਆਹ ਜਹਾਜ਼ ਦੀ ਸਿਰ ਤੇ ਉਤਰੀ ਨਹੀਂ ਹੈਗੀ।
ਮਾਮਾ ਹਜੇ ਇੱਥੋਂ 80-90 ਕਿਲੋਮੀਟਰ ਜਾਣਾ ਹੈ, ਸਾਡਾ ਟਾਈਮ ਹੋਇਆ ਵਾ।
ਨਹੀਂ ਉਹ 3 ਵਜੇ ਆ, 3 ਵਜੇ ਤੱਕ
ਹੋਰ ਠੀਕ ਆ?
80 ਦਾ 80 80 ਕਿਲੋਮੀਟਰ ਆਪਾਂ
ਆ।
ਇੰਨਾ ਕੁ ਤਾਂ ਹੋਣਾ, ਘੱਟ ਹੋਊਗਾ।
ਨਹੀਂ ਭਾਜੀ,
ਕਿੰਨਾ ਹੋਊਗਾ ਇੱਥੋਂ?
ਪੱਕੇ ਹੋਣਾ
ਭਰਾਵਾ ਘੱਟ ਹੋਣਾ।
ਦੇਖਦਾ ਕਿੰਨੇ ਕਿਲੋਮੀਟਰ ਪਿਆ ਆਪਣਾ ਸਫ਼ਰ।
40 40 40
40 ਗੁਣਾ ਯਾਰ।
ਨਹੀਂ ਯਾਰ, ਟ੍ਰੈਫਿਕ ਵੀ ਹੋ ਜਾਣੀ, 3 ਵੱਜ ਗਏ,
ਤੁਸੀਂ ਡਬਲ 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 ਦੱਸਤਾ ਤੁਸੀਂ।
ਟ੍ਰੈਫਿਕ ਵੀ ਹੋ ਜਾਣੀ ਬ్రో। ਆਕਲੈਂਡ ਦੇ ਕਿੰਨਾ
ਲੈ ਮੇਰੇ ਘਰ ਦਾ ਕਿੰਨਾ?
ਕਿੰਨਾ ਆ?
52 ਮਿੰਟ,
52 ਕਿਲੋਮੀਟਰ ਆ।
52 ਮਿੰਟ ਦਾ 70 ਕਿਲੋਮੀਟਰ
52 ਮਿੰਟ ਵਾ।
ਕਿੰਨਾ?
70।
71। ਮੈਂ ਵੀ ਇੰਨਾ ਕੁ ਗਿਆ ਸੀ ਨਾ ਮਾਮਾ, 70 ਕੇ ਹੀ ਆ, 70 ਗਿਆ ਸੀ, 70 ਕਿਲੋਮੀਟਰ ਪੈਂਦਾ। ਤਾਂ ਹੀ ਕਹਿੰਦਾ ਹਵਾ ਵੀ ਚੱਲਦੀ ਆ ਨਾ, ਟ੍ਰੈਫਿਕ ਹੋਣੀ, ਘੰਟਾ ਤਾਂ ਲੱਗ ਹੀ ਜਾਣਾ ਯਾਰ।
ਤੈਨੂੰ ਪਤਾ ਹੀ ਆ।
ਚਲੋ ਵੀਡੀਓ ਇੱਥੇ ਮੁਕਾ ਦਿੰਦੇ ਯਾਰ, ਲੜੋ ਨਾ ਭਰਾਵਾ, ਲੜੀ ਜਾਂਦੇ ਆ ਯਾਰ ਦੋਨੇ ਜਾਣੇ, ਕੀ ਸਮਝਾਵਾਂ ਇਹਨਾਂ ਨੂੰ।
ਲੜਦੇ ਨਹੀਂ ਭਰਾਵਾ,
ਲੜਦੇ ਨਹੀਂ ਹੈਗੇ, ਪਿਆਰ ਕਰਦੇ ਆ।
ਅੱਛਾ, ਪਿਆਰ ਕਰਦੇ ਆ।
ਪਿੰਡਾਂ ਵਾਲੇ ਲੜਦੇ ਹੁੰਦੇ ਆ,
ਚਲੋ ਠੀਕ ਆ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਨਾਲ ਦੇ ਨਾਲ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, DeepaBazidwala।
ਪਿੰਡਾਂ ਵਾਲੇ ਆ।
ਇਹ ਜਿਹੜਾ ਬਲੌਗ ਸੀਗਾ ਇਹ ਆਕਲੈਂਡ ਤੋਂ ਚੱਲ ਕੇ ਇਹ ਕਾਵਾ
ਹੰਟਲੀ
ਵਾਟਾ ਤੇ ਰਾਂਗਾਰੀਰੀ ਤੇ ਵਾਈਕਾਟੋ ਦੇ ਵਿੱਚ ਜਿਹੜਾ ਪੈਂਦਾ ਏਰੀਆ, ਉੱਥੇ
ਰਾਂਗਾਰੀਰੀ।
ਤੇ ਹੰਟਲੀ
ਆਪਾਂ ਹੰਟਲੀ ਆਏ ਸੀਗੇ ਤੇ ਇੱਥੇ ਸਮਾਪਤ ਕਰਨ ਲੱਗਿਆ।
ਆ ਤਾਂ ਮਿਲੀ ਬੀਬੀ।
ਮਿਲਦੇ ਆ, ਧੰਨਵਾਦ। ਯਾ thank you. Order ਬਿੱਲੇ ਨੇ ਕੀਤਾ ਸੀ, ਆਰਡਰ ਆ ਗਿਆ। ਚੱਲੀਏ ਬਿੱਲੇ, ਬੈ ਜੀ ਦੇਖ ਲਈ ਬਾਈ ਲਈ।
ਚਲੋ ਭਾਜੀ।
ਮਾਲ ਗੱਡੀ ਆਉਂਦੀ ਹੈ, ਕੋਲਾ ਲੱਦਿਆ ਹੋਇਆ ਸਾਰਿਆਂ ਵਿੱਚ। ਇਹ ਯਾਰ ਕੋਲਾ ਕਿੱਥੋਂ ਆਉਂਦਾ ਹੋਊਗਾ? ਇੱਥੋਂ ਕੋਲੇ ਦੇ ਹੈਗੇ ਆ ਖਦਾਨ।
ਇਹ ਕੋਲ ਨਹੀਂ ਭਾਜੀ, ਇਹ ਦੂਈ ਲੱਗਦੀ ਹੈ, ਲੁੱਕ ਲੱਗਦੀ ਆ।
ਨਹੀਂ ਨਹੀਂ, ਕੋਲਾ ਹੀ ਆ ਭਾਜੀ, ਕੋਲਾ ਹੀ ਆ। ਨਿਕਲ ਗਈ ਟ੍ਰੇਨ।